ਅੰਮ੍ਰਿਤਪਾਲ ਦੇ ਪਿਓ ਨੇ ਤੇ ਮੇਰੇ ਦੋਸਤ ਦੇ ਸਾਹਮਣੇ ਗੱਲ ਕਹੀ ਹੈ ਨਾ, barinder singh ਜੇ ਤੇਰੇ ਨਾਲ ਮਾਰ ਕਟਾਈ ਨਾ ਹੋਈ ਹੁੰਦੀ ਤਾਂ ਭਾਈ ਸਾਹਿਬ ਨੇ MP ਨਹੀਂ ਤਾਂ ਬਣਨਾ।
ਕਿਉਂ ਤੁਹਾਨੂੰ ਲੱਗਦਾ ਵੀ ਮੇਰੀ ਅੰਮ੍ਰਿਤਪਾਲ ਨੇ ਹੀ ਮਾਰ ਕੁਟਾਈ ਕੀਤੀ ਹੈ ਜਾਂ ਕਰਵਾਈ ਹੈ?
ਮੇਰੀ ਭੈਣ ਨਾਲ ਭੈਣ ਨਹੀਂ, ਇਹ ਅੰਮ੍ਰਿਤਪਾਲ ਦੀ ਬਾਂਹ ਫੜੀ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨਵੇਂ ਸ਼ਹਿਰ, ਬਾਂਹ ਫੜ ਕੇ ਉਹਨੇ ਫਤਿਹ ਬੁਲਾਈ ਵੀ ਭਾਈ ਸਾਹਿਬ ਅਸੀਂ ਤੁਹਾਡੀ ਇੱਜ਼ਤ ਕਰਦੇ ਹਾਂ, ਪਰ ਜਿਹੜਾ ਤੁਹਾਡੇ ਨਾਲ ਆਹ ਬਿਕਰਮਜੀਤ ਸਿੰਘ ਫਿਰਦਾ ਵੀ ਇਹ ਬੰਦਾ ਧਰਮ ਬਾਣੇ ਦੀ ਆੜ ਵਿੱਚ, ਧਰਮ ਦੀ ਆੜ ਵਿੱਚ ਜਿੱਥੇ ਵੀ ਪਿੰਡਾਂ ਵਿੱਚ ਗੱਤਕੇ ਸਿਖਾਉਣ ਜਾਂਦਾ ਉੱਥੇ ਇਹ ਨਹੀਂ ਦੇਖਦਾ ਧੀ ਭੈਣ ਦੀ ਉਮਰ ਪੰਦਰਾਂ ਸਾਲ ਦੀ ਆ ਕੋਈ ਜਾਂ ਕੋਈ ਧੀ ਭੈਣ ਪੈਂਤੀ ਸਾਲ ਦੀ ਆ। ਇਹ ਸਿੰਗਾਪੁਰ ਮਲੇਸ਼ੀਆ ਵੀ ਗੱਤਕੇ ਸਿਖਾਉਣ ਗਿਆ, ਉੱਥੇ ਇਹਨੇ ਦੋ ਧੀਆਂ ਭੈਣਾਂ ਨਾਲ ਮੂੰਹ ਕਾਲਾ ਕੀਤਾ ਤੇ ਇੱਕ ਨੂੰ ਵਿਆਹ ਦਾ ਲਾਰਾ ਲਾਤਾ ਜੀ। ਉਹਨੇ ਭੈਣ ਨੂੰ ਗੱਲ ਕਹੀ ਤੀ, ਕਹਿੰਦਾ ਮੈਂ ਨਾ ਤੇਰੀ ਕੋਈ ਗੱਲ ਸੁਣਨੀ ਆ ਤੇ ਨਾ ਮੈਨੂੰ ਕੋਈ ਆਪਣੀ ਗੱਲ ਦੱਸੀ, ਨਾ ਮੈਂ ਤੇਰੀ ਕੋਈ ਮਦਦ ਕਰਨੀ। ਜਿਹਨੂੰ ਅਸੀਂ ਆਪਣਾ ਅੱਜ ਹੁਣ ਸੀ ਐਮ ਬਣਾਉਣਾ ਚਾਹੁੰਦੇ ਹਾਂ ਜਾਂ ਉਹਨੂੰ ਆਪਣਾ ਧਰਮ ਦਾ ਆਗੂ ਮੰਨਦੇ ਹਾਂ, ਮੈਂ ਤੁਹਾਨੂੰ ਉਸ ਬੰਦੇ ਦੀ ਉਹ ਦੱਸਦਾ ਹਕੀਕਤ ਕੀ ਆ।
ਇੰਨੀਆਂ ਵੋਟਾਂ ਪੈਣੀਆਂ, ਜ਼ਾਹਿਰ ਜੀ ਗੱਲ ਆ ਵੀ ਇੱਕ ਜਿਵੇਂ ਕਹੀਏ ਕਿ ਸੱਚ ਝੂਠ ਵੀ ਕਈ ਵਾਰ ਸੱਚ ਲੱਗਣ ਲੱਗ ਜਾਂਦਾ।
ਮੇਰਾ ਫਰਜ਼ ਆ ਸੱਚ ਬੋਲਣਾ ਜੀ, ਚਾਹੇ ਮੇਰਾ ਪਰਿਵਾਰ ਵੀ ਮੇਰੇ ਤੇ ਭਰੋਸਾ ਨਾ ਕਰੇ। ਮੇਰਾ ਦੁਸ਼ਮਣ ਅੰਮ੍ਰਿਤਪਾਲ, ਤਾਂ ਮੈਨੂੰ ਪਤਾ ਵੀ ਮੇਰਾ ਦੁਸ਼ਮਣ ਇੰਨਾ ਕੁ ਮਾੜਾ ਹੈਗਾ, ਮੈਨੂੰ ਉਨਾ ਹੀ ਮਾੜਾ ਕਹਿਣਾ।
ਇਹਦੇ ਤੇ ਕੀ ਇਤਰਾਜ਼ ਆ ਫਿਰ ਦੁਆਬੀ?
ਦੁਆਬੀ ਤੇ ਇਹਨੇ ਖਬਰ ਝੂਠੀ ਲਾਈ ਹੈ ਮੇਰੇ ਦੁਸ਼ਮਣ ਦੀ ਜੀ। ਨਹੀਂ ਨਹੀਂ, ਮੈਂ
barinder singh ਜੀ ਤਾਂ ਦੋ ਸਾਲ ਬਾਅਦ ਨਿਕਲ ਕੇ ਦੱਸ ਰਹੇ ਨੇ।
ਮਾਤਾ ਕਹਿੰਦੀ ਸਾਨੂੰ ਸਾਰਾ ਕੁਝ ਪਤਾ ਵੀ ਮਾਰ ਕਟਾਈ ਤੇਰੇ ਨਾਲ ਹੋਈ ਆ, ਭਾਈ ਸਾਹਿਬ ਨੇ ਵੀ ਕਰੀ ਆ, ਵੀ ਜੇ ਭਾਈ ਸਾਹਿਬ ਕਹਿੰਦੇ ਤੇਰੀ ਗੱਲ ਮੰਨ ਲੈਂਦੇ ਨਾ ਤਾਂ ਸਾਡਾ ਪਚਾਸੀ ਲੱਖ ਦਾ ਨੁਕਸਾਨ ਨਹੀਂ ਸੀਗਾ ਹੋਣਾ, ਬਿਕਰਮਜੀਤ ਸਾਡਾ ਪਚਾਸੀ ਲੱਖ ਲੈ ਕੇ ਭੱਜ ਗਿਆ। ਮੈਂ ਕਿਹਾ ਜੀ ਵੀ ਉਹ ਤੁਹਾਡੇ ਥੋੜ੍ਹੀ ਸੀਗੇ ਪੈਸੇ, ਉਹ ਤਾਂ ਪੈਸੇ ਪੰਥ ਦੇ ਸੀਗੇ ਜੀ। ਮੈਂ ਕਿਹਾ ਮੈਂ ਤੁਸੀਂ ਕਿਹੜੇ ਜ਼ਮੀਨ ਵੇਚੀ ਆ ਆਪਣੀ। ਬੇਨਤੀ ਸੁਣਿਓ
ਇਹ ਜਿੰਨੇ ਇਤਰਾਜ਼ ਨੇ ਤੁਹਾਡੇ, ਇਹ ਆਖਰ ਆ ਕੇ ਸਿਮਟਣਗੇ ਕਿੱਥੇ, ਨਿਬੜਨਗੇ ਕਿੱਥੇ?
ਆਖਰੀ ਆ ਕੇ ਇਹ ਗੁਰੂ ਦੇ ਦਰਬਾਰ 'ਚ ਨਿਪਟਣੇ ਆ ਜੀ ਮੇਰੇ। ਤੁਸੀਂ ਮੈਨੂੰ ਇਹ ਇਹ ਦੱਸੋ ਅਕਾਲ ਤਖਤ ਸਾਹਿਬ ਜਾ ਕੇ।
ਸਤਿ ਸ਼੍ਰੀ ਅਕਾਲ। ਪੰਜਾਬ 'ਚ ਇੱਕ ਜੇ ਕਹੀਏ ਕਿ ਅੰਮ੍ਰਿਤਪਾਲ ਨਾਲ ਜੁੜੇ ਹੋਏ ਮਸਲੇ ਦੀ ਜਦੋਂ ਗੱਲ ਹੁੰਦੀ ਹੈ, ਜਿਹੜੇ ਹੁਣ MP ਨੇ, ਤਾਂ ਉਸ ਸਮੇਂ ਦੇ ਦੌਰਾਨ ਮਸਲਾ ਨਿਕਲ ਕੇ ਸਾਹਮਣੇ ਆਇਆ ਸੀ ਵੀ ਇੱਕ ਮੁੰਡੇ ਦੀ ਜਿਹੜੀ ਕੁੱਟਮਾਰ ਹੁੰਦੀ ਆ, ਉਦੋਂ ਬਾਅਦ ਵਿੱਚ ਮਾਮਲਾ ਵੀ ਦਰਜ ਹੋਇਆ ਤੇ ਉਹਦੇ 'ਚ ਗ੍ਰਿਫਤਾਰੀਆਂ ਹੋਈਆਂ। ਉਹੀ ਗ੍ਰਿਫਤਾਰੀਆਂ ਨੂੰ ਦੇਖੀਏ ਤਾਂ ਜਿਹੜਾ ਪੂਰਾ ਅਜਨਾਲੇ ਵਾਲਾ ਮਾਮਲਾ ਸੀਗਾ, ਉਸੇ ਦੇ ਤਹਿਤ ਜਿਹੜੀਆਂ ਗ੍ਰਿਫਤਾਰੀਆਂ ਹੋਈਆਂ ਸੀ ਉਹਨਾਂ ਨੂੰ ਛੁਡਵਾਉਣ ਦੇ ਵਾਸਤੇ ਸੀ। ਪਰ ਅੱਜ ਤੱਕ ਜੇ ਦੇਖੀਏ ਤਾਂ ਕਈ ਵਾਰੀ ਸਵਾਲ ਇਹ ਉੱਠਿਆ ਕਿ ਆਖਰ ਉਹ ਮੁੰਡਾ ਅੱਗੇ ਕਿਉਂ ਨਹੀਂ ਆਉਂਦਾ ਹੈਗਾ ਜੇਕਰ ਉਹਦੇ ਨਾਲ ਇਸ ਤਰ੍ਹਾਂ ਦੇ ਨਾਲ ਮਾੜਾ ਹੋਇਆ, ਹਾਲਾਂਕਿ ਜਦੋਂ ਪੁਲਿਸ ਦੇ ਵਿੱਚ ਕੰਪਲੇਂਟ ਦਿੱਤੀ ਹੈ। ਦੂਜੇ ਪਾਸੇ ਦੇਖੀਏ ਤਾਂ ਹੁਣ ਇੱਕ ਲੰਮੇ ਵਕਫੇ ਤੋਂ ਬਾਅਦ barinder singh ਸਾਡੇ ਨਾਲ ਨੇਗੇ, ਸਾਹਮਣੇ ਵੀ ਆਏ ਨੇ ਤੇ ਤਮਾਮ ਹਜੇ ਵੀ ਕਿਤੇ ਨਾ ਕਿਤੇ ਰਸਵਾਈਆਂ ਇਹਨਾਂ ਦੀਆਂ ਉਹੀ ਨੇ। ਬਰਿੰਦਰ ਜੀ, ਦੇਖਿਆ ਜਾਵੇ ਪਹਿਲੀ ਗੱਲ ਤਾਂ ਇਹੀ ਕਿ ਇੰਨਾ ਸਮਾਂ ਲੱਗ ਗਿਆ ਬਾਹਰ ਆਉਂਦੇ ਆਉਂਦੇ, ਬਹੁਤ ਸਾਰੇ ਲੋਕਾਂ ਨੇ ਉਹ ਸਵਾਲ ਵੀ ਚੁੱਕੇ ਇਸ ਚੀਜ਼ ਨੂੰ ਲੈ ਕੇ, ਤੇ ਜ਼ਾਹਿਰ ਜੀ ਗੱਲ ਆ ਹੋਣਾ ਵੀ ਚਾਹੀਦਾ ਕਿਉਂਕਿ ਇੰਨੇ ਲੰਮੇ ਤੋਂ ਸਮੇਂ ਤੋਂ ਬਾਅਦ ਫਿਰ ਫਿਰ ਆ ਕੇ ਤੁਸੀਂ ਅੰਮ੍ਰਿਤਪਾਲ ਤੇ ਲਾ ਰਹੇ।
ਹਾਂਜੀ ਹਾਂਜੀ ਲਗਭਗ ਦੋ ਸਾਲ ਬਾਅਦ। ਹਾਂਜੀ ਲਗਭਗ।
ਹਾਂ।
ਉਹ ਕਾਰਨ ਇਹ ਸੀਗਾ, ਮੈਨੂੰ ਇਹ ਸੀਗਾ ਵੀ ਚਲੋ ਜੇ ਇਨਸਾਨ ਕੋਈ ਗਲਤੀ ਕਰ ਲੈਂਦਾ ਕਿਸੇ ਸਮੇਂ ਵਿੱਚ ਆ ਕੇ, ਗੁੱਸੇ ਵਿੱਚ ਆ ਕੇ ਜਾਂ ਤੈਸ਼ 'ਚ ਆ ਕੇ, ਵੀ ਜੇਕਰ ਉਹ ਆਪਣੀ ਗਲਤੀ ਇਨਸਾਨ ਮੰਨ ਲਵੇ ਤਾਂ ਉਹ ਤੋਂ ਬੜਾ ਬੰਦਾ ਕੋਈ ਨਹੀਂ ਗਾਹਾਂ ਮਾਫ ਕਰਨ ਵਾਲਾ, ਉਹ ਤੋਂ ਕੋਈ ਬੜਾ ਬੰਦਾ ਨਹੀਂ ਹੁੰਦਾ।
ਹੂੰ ਹੂੰ ਹੂੰ
ਮੇਰੇ ਤੇ ਦੋ ਸਾਲ ਵਿੱਚ ਲਗਭਗ ਵੱਧ ਵਾਧੂ ਪ੍ਰੈਸ਼ਰ ਪਏ ਵੀ ਤੂੰ ਪ੍ਰੈਸ ਕਾਨਫਰੰਸ ਵਿੱਚ ਇੱਦਾਂ ਕਹਿ ਜਾਂ ਉਹ ਕਰ, ਹੈ ਨਾ।
ਹੂੰ
ਸਭ ਨੇ ਮੈਨੂੰ ਕਿਸੇ ਨੇ ਮਾੜੀ ਗਾਈਡ ਨਹੀਂ ਕੀਤੀ, ਮੇਰਾ ਫਰਜ਼ ਬਣਦਾ ਸੀਗਾ ਮੀਡੀਆ 'ਚ ਆਉਣ ਦਾ, ਕਿਉਂਕਿ ਹਰੇਕ ਨੂੰ ਇਹ ਹੁੰਦਾ ਮੈਂ ਮਸ਼ਹੂਰ ਹੋਵਾਂ, ਉਹ ਆਪਣੇ 'ਚੋਂ ਤੜ ਹੈ ਨਹੀਂ ਸੀਗੀ ਵੀ ਮੈਂ ਮਸ਼ਹੂਰ ਹੋਣਾ ਚਾਹੁੰਦਾ ਜਾਂ ਕੁਛ।
ਹੂੰ ਹੂੰ
ਮੈਨੂੰ ਇਹ ਸੀਗਾ ਜੇਕਰ ਪੰਥ ਦਾ ਮਸਲਾ ਵੀ ਅੰਮ੍ਰਿਤਪਾਲ ਅੱਜ ਮਾਫੀ ਮੰਗ ਲੂਗਾ, ਅੱਜ ਮੰਗ ਮੰਗ ਲੂਗਾ, ਕਿਉਂਕਿ ਉਹਦੀ ਮਾਤਾ ਨੇ ਇਹ ਗੱਲ ਕਹੀ ਹੈ ਸਾਨੂੰ ਘਰੇ ਬੁਲਾ ਕੇ, ਉਹਨਾਂ ਨੇ ਮੈਨੂੰ ਕਿਹਾ ਸੀਗਾ ਆਪਣੇ ਕਿਸੇ ਸਾਂਝੀ ਜਗ੍ਹਾ 'ਤੇ ਮਿਲਣਾ, ਜਿਹੜਾ ਬੰਦਾ ਸੱਚਾ ਹੁੰਦਾ ਉਹਨੂੰ ਨਾ ਸਾਂਝੀ ਜਗ੍ਹਾ ਦਾ ਕੋਈ ਫਰਕ ਪੈਂਦਾ ਨਾ ਕਿਸੇ ਹੋਰ ਜਗ੍ਹਾ 'ਤੇ ਫਰਕ ਪੈਂਦਾ।
ਹੂੰ ਹੂੰ ਹੂੰ
ਮੈਂ ਉਹਨਾਂ ਦੇ ਘਰੇ ਚਲੇ ਗਿਆ ਸੀਗਾ ਜੀ, ਵੀ ਆਪਾਂ ਘਰੇ ਬੈਠ ਕੇ ਗੱਲ ਕਰਾਂਗੇ। ਮਾਤਾ ਕਹਿੰਦੀ ਸਾਨੂੰ ਸਾਰਾ ਕੁਝ ਪਤਾ ਵੀ ਮਾਰ ਕਟਾਈ ਤੇਰੇ ਨਾਲ ਹੋਈ ਆ, ਭਾਈ ਸਾਹਿਬ ਨੇ ਵੀ ਕਰੀ ਆ, ਉਹ ਮੋਟਰ ਤੇ ਹੋਈ ਆ, ਪਰ ਕਹਿੰਦੇ ਤੇਰੇ ਨਾਲ ਮਾਰ ਕਟਾਈ ਹੋਈ ਇਸ ਕਰਕੇ ਆ ਵੀ ਭਾਈ ਸਾਹਿਬ ਦੇ ਵਾਰ-ਵਾਰ ਕੰਨ ਭਰੇ ਗਏ ਆ। ਇਹ ਇੱਕ ਉਸ ਪੁੱਤ ਦੀ ਮਾਂ ਨੇ ਕਿ
ਪਰ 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 ਇੱਕ ਗੱਲ ਇਹ ਹੈ ਵੀ ਇੰਨੇ ਲੋਕ ਤੁਰੇ ਫਿਰਦੇ ਨੇ ਉਹਨਾਂ ਦੇ ਆਸੇ-ਪਾਸੇ, ਉਹਨਾਂ ਦੇ ਆਪਦੇ ਸਾਥੀ ਵੀ ਨੇ। ਜ਼ਾਹਿਰ ਜੀ ਗੱਲ ਆ, ਜਦੋਂ ਕਿਸੇ ਬੰਦੇ ਦਾ ਨਾਮ ਬਣਦਾ ਉਹਦੇ ਵਿਰੋਧੀ ਵੀ ਹੁੰਦੇ ਨੇਗੇ।
ਵਿਰੋਧੀ ਵੀ।
ਪਰ ਹੁਣ ਜੇ ਦੇਖੀਏ ਅੰਮ੍ਰਿਤਪਾਲ ਦੇ ਲੋਕ ਇੰਨੇ ਆਸੇ-ਪਾਸੇ ਇੰਨੇ ਲੋਕ ਨੇ, ਤੁਹਾਡੀ ਕੀ ਅਜਿਹਾ ਹੋਇਆ ਵੀ ਤੁਹਾਡੀ ਮਾਰ ਕੁਟਾਈ ਉਹਨਾਂ ਨੂੰ ਕਰਨੀ ਪੈ ਗਈ?
ਹਾਂਜੀ,
ਕੋਈ ਨਾ ਕੋਈ ਤਾਂ ਮਸਲਾ, ਕੋਈ ਗੱਲਬਾਤ ਹੋਈ ਹੋਣੀ ਹੈ ਵੀ ਤੁਹਾਡੇ ਤੇ ਹੀ ਆਖਰ ਕਿਉਂ ਤੁਹਾਨੂੰ ਲੱਗਦਾ ਵੀ ਮੇਰੀ ਅੰਮ੍ਰਿਤਪਾਲ ਨੇ ਹੀ ਮਾਰ ਕੁਟਾਈ ਕੀਤੀ ਹੈ ਜਾਂ ਕਰਵਾਈ ਹੈਗੀ?
ਅੱਛਾ ਬਿਲਕੁਲ, ਹਾਂਜੀ ਹਾਂਜੀ, ਓਕੇ। ਦੇਖੋ, ਲੜਾਈ ਹਮੇਸ਼ਾ ਜਿਹੜੀ ਸਮਾਜ ਵਿੱਚ ਰਹੀ ਹੈ, ਸੱਚ ਝੂਠ ਦੀ ਹੋ ਰਹੀ ਹੈ ਜੀ, ਹੈ ਨਾ?
ਹੂੰ
ਜੇ ਸੱਚ ਝੂਠ ਨੂੰ ਕੁੱਟ ਲਵੇ, ਜੇ ਝੂਠ ਸੱਚ ਨੂੰ ਕੁੱਟ ਲਵੇ, ਦੋਏ ਕਾਰਨ ਹੁੰਦੇ ਆ। ਮੇਨ ਮੇਨ ਕਾਰਨ ਸੀਗਾ ਵੀ ਅਸੀਂ ਅੰਮ੍ਰਿਤਪਾਲ ਦੀ ਸ਼ੁਰੂ ਤੋਂ ਸਪੋਰਟ ਕਰਦੇ ਸੀਗੇ ਜੀ।
ਹੂੰ
ਆਪਾਂ ਨੇ ਇੱਕ ਗੱਡੀ ਵੀ ਖਰੀਦ ਲਈ ਸੀਗੀ, ਇਨਵਰਟਰ ਵੀ, ਅਸੀਂ ਤਾਂ ਜਥੇ ਦੇ ਪਿੱਛੇ ਰਹਿਣਾ, ਕਿਉਂਕਿ ਸੋਸ਼ਲ ਮੀਡੀਆ 'ਤੇ ਦੇਖ ਕੇ ਬੰਦਾ ਹਾਈਪਰ ਜਿਹਾ ਹੋ ਜਾਂਦਾ ਵੀ ਵੀ ਪਤਾ ਨਹੀਂ ਹੁਣ ਸਿੱਖੀ ਦੀ ਚੜ੍ਹਦੀ ਕਲਾ ਇਸ ਬੰਦੇ ਨਹੀਂ ਕਰਨੀ ਹੈ।
ਹੂੰ ਫੈਨ ਤਾਂ ਅੱਜ ਵੀ ਬਹੁਤ ਨੇ ਉਹਨਾਂ ਦੇ।
ਹਾਂ, ਹੈਗੇ ਨੇ, ਮੈਂ ਸਾਬਕਾ ਰਹਿ ਚੁੱਕਿਆ ਜੀ, ਠੀਕ ਆ। ਅਤੇ ਆਪਾਂ ਨੇ ਗੱਡੀ ਵੀ ਖਰੀਦ ਲਈ ਸੀਗੀ ਦੋ ਲੱਖ ਅੱਸੀ ਹਜ਼ਾਰ ਦੀ, ਵੀ ਜਥੇ ਦੇ ਵਿੱਚ ਰਹਿਣਾ। ਅਤੇ ਕਾਰਨ ਕੀ ਸੀਗਾ ਜਿਹੜਾ ਬਿਕਰਮਜੀਤ ਜਿਹਦੇ ਕਰਕੇ ਇੰਨਾ ਮਸਲਾ ਅੜਿਆ, ਅਤੇ ਉਹਨਾਂ ਦੀ ਮਾਤਾ ਨੇ ਮੈਨੂੰ ਖੁਦ ਇਹ ਗੱਲ ਘਰੇ ਬਿਠਾ, ਜੇ ਅੱਜ ਉਹਨਾਂ ਨੇ ਜੇ ਸਾਹਮਣੇ ਰੱਖਣ ਕਿਸੇ ਨੇ ਨਾ ਰੱਖਣ, ਉਹਨਾਂ ਦੀ ਇੱਛਾ, ਮੈਂ ਉਹਨਾਂ ਨੂੰ ਮਜਬੂਰ ਵੀ ਨਹੀਂ ਕਰੂੰਗਾ, ਪਰ ਉਹ ਮੈਨੂੰ ਕੋਈ ਪ੍ਰੋਬਲਮ ਨਹੀਂ ਵੀ ਜੇ ਭਾਈ ਸਾਹਿਬ ਕਹਿੰਦੇ ਤੇਰੀ ਗੱਲ ਮੰਨ ਲੈਂਦੇ ਨਾ ਤਾਂ ਸਾਡਾ ਪਚਾਸੀ ਲੱਖ ਦਾ ਨੁਕਸਾਨ ਨਹੀਂ ਸੀਗਾ ਹੋਣਾ। ਬਿਕਰਮਜੀਤ ਸਾਡਾ ਪਚਾਸੀ ਲੱਖ ਲੈ ਕੇ ਭੱਜ ਗਿਆ। ਉਹ ਮੇਰੇ ਤੋਂ ਬਿਨਾਂ ਰੋਕੇ ਤੇ ਮੈਂ ਫੇਰ ਅੱਗੇ ਤੇਜ਼ ਬੋਲਣ ਦੀ ਆਦਤ ਕਰਕੇ ਮੈਂ ਕਹਿ ਤਾ, ਮੈਂ ਕਿਹਾ ਜੀ ਵੀ ਉਹ ਤੁਹਾਡੇ ਥੋੜ੍ਹੀ ਸੀਗੇ ਪੈਸੇ, ਉਹ ਤਾਂ ਪੈਸੇ ਪੰਥ ਦੇ ਸੀਗੇ ਜੀ। ਮੈਂ ਕਿਹਾ ਮੈਂ ਤੁਸੀਂ ਕਿਹੜੇ ਜ਼ਮੀਨ ਵੇਚੀ ਆ ਆਪਣੀ। ਮਾਤਾ ਨੇ ਮੇਰੀ ਇਹ ਗੱਲ ਸੁਣ ਕੇ ਉਹ ਮੇਰੇ ਪਰ ਨੂੰ ਅੱਖਾਂ ਜਿਹੀਆਂ ਕੱਢਣ ਲੱਗ ਗਏ, ਔਖੇ ਜਿਹੇ ਹੋ ਗਏ,
ਪਰ ਇਹ ਗੱਲ ਤਾਂ ਇਹ ਹੈ ਵੀ ਨਾ ਗੱਲ ਆਪ ਜੇ ਮੈਂ ਫੇਰ ਉੱਥੇ ਕਹਾਂ ਵੀ ਤੁਹਾਡੀ ਕੁਟਾਈ ਤੱਕ ਦੀ ਕਿਉਂ ਆ ਗਈ? ਤੁਸੀਂ ਕਿਉਂ, ਤੁਹਾਡੇ ਨਾਲ ਇਹਦਾ ਰੌਲਾ ਕੀ ਸੀਗਾ?
ਕਿਉਂਕਿ ਮੈਂ ਹਾਂ ਰੌਲਾ, ਅੱਛਾ ਜੀ, ਰੌਲਾ ਇਹ ਸੀਗਾ ਵੀ ਪਹਿਲਾਂ ਤਾਂ ਮੈਂ ਪੰਜ ਅਕਤੂਬਰ ਦੋ ਹਜ਼ਾਰ ਬਾਈ ਨੂੰ ਅੰਮ੍ਰਿਤਪਾਲ ਨੂੰ ਮਿਲ ਕੇ ਸਾਰੀ ਗੱਲ ਦੱਸਣ ਦੀ ਕੋਸ਼ਿਸ਼ ਕੀਤੀ ਸੀਗੀ।
ਹੂੰ
ਜਦੋਂ ਸਿੰਘਾਂ ਵਾਲਾ ਪਿੰਡ ਪੈਂਦਾ ਮੋਗੇ ਤੋਂ ਬਾਘਾ ਪੁਰਾਣਾ ਰੋਡ 'ਤੇ, ਉਦੋਂ ਪੁਲਿਸ ਦਾ ਘੇਰਾ ਪਿਆ ਸੀਗਾ, ਜਦੋਂ ਹਜੇ ਸੁਧੀਰ ਸੂਰੀ ਦਾ ਕਤਲ ਹੋ ਚੁੱਕਿਆ ਸੀਗਾ ਅਤੇ ਉਹਦਾ ਹਜੇ ਸੰਸਕਾਰ ਵਗੈਰਾ ਹੋਇਆ ਨਹੀਂ ਸੀਗਾ, ਅਤੇ ਇਹਨਾਂ ਨੂੰ ਹਰਿਆਣੇ ਜਾਣ ਤੋਂ ਰੋਕਿਆ ਸੀਗਾ।
ਹੂੰ ਹੂੰ ਹਾਂ
ਕਿਉਂਕਿ ਮੈਂ ਅੱਜ ਤੱਕ ਜ਼ਿੰਦਗੀ 'ਚ ਸੋਸ਼ਲ ਮੀਡੀਆ 'ਤੇ ਕੋਈ ਨਕਲੀ ਖਾਤਾ ਨਹੀਂ ਬਣਾਇਆ, ਫੇਕ ਅਕਾਊਂਟ, ਵੀ ਇਹਨਾਂ ਨੂੰ ਮੈਂ ਫੇਕ ਅਕਾਊਂਟ 'ਤੇ ਕੋਈ ਗਾਲਾਂ ਕੱਢਾਂ ਜਾਂ ਤਾਰੀਫਾਂ ਕਰਾਂ। ਮੇਰਾ ਅੱਜ ਵੀ ਇੱਕੇ ਖਾਤਾ ਚੱਲਦਾ, ਕਿਉਂਕਿ ਫੇਕ ਖਾਤੇ ਲੋਕਾਂ ਨੂੰ ਨਹੀਂ ਪਤਾ ਲੱਗਦੇ ਹੁੰਦੇ, ਪਰ ਪਰਮਾਤਮਾ ਤੋਂ ਲੁਕੇ ਨਹੀਂ ਰਹਿੰਦੇ ਹੁੰਦੇ। ਆਪਾਂ ਜੋ ਹੈਗੇ ਆ ਸਾਫ਼ ਤੇ ਸਪਸ਼ਟ ਆਪਣੇ ਅਸਲੀ ਖਾਤਿਆਂ ਵਰਤੇ ਹੀ ਆ ਜੀ, ਹੈ ਨਾ?
ਚਲੋ ਹਾਂ
ਅਤੇ ਇਹਨਾਂ ਨੇ ਜਦੋਂ ਮੇਰੀ ਗੱਲ ਨਹੀਂ ਸੁਣੀ ਹੈਗੀ, ਬਾਅਦ 'ਚੋਂ ਜਿਹੜੀ ਮੇਰੀ ਭੈਣ ਨਾਲ ਉਹਨਾਂ ਨੇ ਦਸੰਬਰ ਮਹੀਨੇ ਵਿੱਚ ਦੋ ਹਜ਼ਾਰ ਬਾਈ ਨੂੰ ਇਹ ਅੰਮ੍ਰਿਤਪਾਲ ਦੀ ਬਾਂਹ ਫੜੀ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਨਵੇਂ ਸ਼ਹਿਰ, ਬਾਂਹ ਫੜ ਕੇ ਉਹਨੇ ਫਤਿਹ ਬੁਲਾਈ ਵੀ ਭਾਈ ਸਾਹਿਬ ਅਸੀਂ ਤੁਹਾਡੀ ਇੱਜ਼ਤ ਕਰਦੇ ਹਾਂ, ਪਰ ਜਿਹੜਾ ਤੁਹਾਡੇ ਨਾਲ ਆਹ ਬਿਕਰਮਜੀਤ ਸਿੰਘ ਫਿਰਦਾ ਸਾਹਮਣੇ ਫਿਰਦਾ ਸੀਗਾ ਜੀ ਉਸ ਸਮੇਂ, ਉਹ ਵੀ ਇਹਨਾਂ ਨੇ ਵੀ ਇਹਦਾ ਸਾਡੇ ਨਾਲ ਮੰਗਣਾ ਹੋਇਆ ਹੋਇਆ ਤਾਂ ਬਾਬਾ ਜੀ ਨੇ ਵਿੱਚ ਪੈ ਕੇ ਕਰਾਇਆ, ਤਾਂ ਕੋਈ ਇਹ ਨਹੀਂ ਸੀਗਾ ਵੀ ਕੋਈ ਆਸ਼ਕੀ ਮਜਾਜੀ ਵਾਲੀ ਗੱਲ ਸੀਗੀ ਨਾ, ਪਰਿਵਾਰਾਂ ਦੀ ਸਹਿਮਤੀ ਨਾਲ ਰਿਸ਼ਤੇ ਹੋਏ ਸੀਗੇ। ਵੀ ਇਹ ਬੰਦਾ ਧਰਮ ਬਾਣੇ ਦੀ ਆੜ ਵਿੱਚ, ਧਰਮ ਦੀ ਆੜ ਵਿੱਚ ਜਿੱਥੇ ਵੀ ਪਿੰਡਾਂ ਵਿੱਚ ਗੱਤਕੇ ਸਿਖਾਉਣ ਜਾਂਦਾ, ਉੱਥੇ ਇਹ ਨਹੀਂ ਦੇਖਦਾ ਧੀ ਭੈਣ ਦੀ ਉਮਰ ਪੰਦਰਾਂ ਸਾਲ ਦੀ ਆ ਕੋਈ ਜਾਂ ਕੋਈ ਧੀ ਭੈਣ ਪੈਂਤੀ ਸਾਲ ਦੀ ਆ। ਇਹ ਸਿੰਗਾਪੁਰ ਮਲੇਸ਼ੀਆ ਵੀ ਗੱਤਕੇ ਸਿਖਾਉਣ ਗਿਆ, ਉੱਥੇ ਇਹਨੇ ਦੋ ਧੀਆਂ ਭੈਣਾਂ ਨਾਲ ਮੂੰਹ ਕਾਲਾ ਕੀਤਾ ਅਤੇ ਇੱਕ ਨੂੰ ਵਿਆਹ ਦਾ ਲਾਰਾ ਲਾ ਤਾ ਜੀ।
ਚਲੋ ਚਲੋ ਫੇਰ ਫੇਰ ਕੀ ਕਿਹਾ ਉਹਨਾਂ ਨੇ?
ਹਾਂਜੀ, ਅਸੀਂ ਇਹ ਗੱਲਾਂ ਬਾਤ ਉਹਨਾਂ ਨੇ ਦੱਸੀਆਂ। ਅੰਮ੍ਰਿਤਪਾਲ ਨੇ ਬਾਂਹ ਛਡਾਈ, ਜਿਹਨੂੰ ਅਸੀਂ ਆਪਣਾ ਅੱਜ ਹੁਣ ਸੀ ਐਮ ਬਣਾਉਣਾ ਚਾਹੁੰਦੇ ਹਾਂ ਜਾਂ ਉਹਨੂੰ ਆਪਣਾ ਧਰਮ ਦਾ ਆਗੂ ਮੰਨਦੇ ਹਾਂ। ਮੈਂ ਤੁਹਾਨੂੰ ਉਸ ਬੰਦੇ ਦੀ ਉਹ ਦੱਸਦਾ ਹਕੀਕਤ ਕੀ ਆ।
ਉਹਨੇ ਭੈਣ ਨੂੰ ਗੱਲ ਕਹਿ ਤੀ, ਕਹਿੰਦਾ ਮੈਂ ਨਾ ਤੇਰੀ ਕੋਈ ਗੱਲ ਸੁਣਨੀ ਆ ਤੇ ਨਾ ਮੈਨੂੰ ਕੋਈ ਆਪਣੀ ਗੱਲ ਦੱਸੀ, ਨਾ ਮੈਂ ਤੇਰੀ ਕੋਈ ਮਦਦ ਕਰਨੀ।
ਹੋ ਸਕਦਾ ਹੋ ਸਕਦਾ ਉਹਨਾਂ ਨੂੰ ਜਿਵੇਂ ਚਲੋ ਦੇਖੋ ਇਹ ਇਹ ਵੀ ਤੁਹਾਡੇ ਪੱਖ ਦੀ ਜਿਵੇਂ ਕਹਦੀ ਇੱਕ ਗੱਲ ਹੈ, ਦੂਜਾ ਪੱਖ ਹੋ ਸਕਦਾ ਇਹਦਾ ਕੋਈ ਕੀ ਹੈ, ਸੱਚ ਹੈ ਜਾਂ ਝੂਠ ਹੈ।
ਹਾਂਜੀ ਹਾਂਜੀ, ਪਰ ਸੁਣੋ ਮੇਰੀ ਮੇਰੀ ਗੱਲ ਪੂਰੀ ਹੋਣ ਦਿਓ।
ਚਲੋ ਤੁਸੀਂ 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 ਇਹ ਗੱਲ ਕਹਿ ਰਹੇ ਹੋ, ਪਰ ਤੁਹਾਨੂੰ ਨਹੀਂ ਲੱਗਦਾ ਵੀ ਉਹ ਤਾਂ ਫਿਰ ਗਾਹਾਂ ਤੀਏ ਥੋਂ ਸੀਗੇ, ਤੁਹਾਨੂੰ ਉਹਨਾਂ ਨਾਲ ਗੁੱਸਾ ਐਡਾ ਦਿਖਾਉਣ ਦੀ ਕੀ ਲੋੜ ਪੈ ਗਈ ਜਾਂ ਕੀ ਤੁਹਾਡਾ ਗੁੱਸਾ ਸੀਗਾ ਇਸ ਚੀਜ਼ ਦਾ?
ਹਾਂਜੀ ਹਾਂਜੀ, ਸੁਣੋ ਫਿਰ ਮੇਰੀ ਬੇਨਤੀ। ਜਦੋਂ ਸਾਨੂੰ ਭੈਣ ਨੇ ਸ਼ਾਮ ਨੂੰ ਫੋਨ ਕਰਤਾ ਜੀ ਅਠਾਰਾਂ ਉੱਨੀ ਦਸੰਬਰ ਨੂੰ ਬਾਈ ਵਿੱਚ ਵੀ ਵੀਰੇ ਆਹ ਗੱਲ ਹੋ ਗਈ ਵੀ ਉਹ ਇਨਸਾਨ ਨੇ ਮੇਰੀ ਗੱਲ ਨਹੀਂ ਸੁਣੀ, ਮੈਂ ਉਹਦੀ ਬਹੁਤ ਇੱਜ਼ਤ ਕਰਦੀ ਸੀਗੀ ਵੀ ਸਾਡੇ ਵੀ ਸਾਡੇ ਧਰਮ ਦਾ ਚਲੋ ਆਗੂ ਆ ਨਾ।
ਹੂੰ
ਅਸੀਂ ਦੂਏ ਦਿਨ ਗੱਡੀ ਚੱਕੀ ਜੀ ਮੈਂ ਤੇ ਅਸੀਂ ਦੋਨੇ ਜਾਣੇ ਗਏ ਜੀ।
ਹੂੰ
ਅਸੀਂ ਜਾ ਕੇ ਉੱਥੇ ਰਿਕਾਰਡਿੰਗ ਕਢਾਉਣੀ ਸੀਗੀ ਸੀਸੀਟੀਵੀ ਕੈਮਰੇ ਦੀ, ਤੇ ਚੋਰ ਨੂੰ ਹਮੇਸ਼ਾ ਆਪਣਾ ਪਾਲਾ ਹੁੰਦਾ। ਉਹ ਇਹ ਜਿਹੜੀ ਭੈਣ ਨੇ ਉਹਨਾਂ ਦੀ ਬਾਂਹ ਫੜੀ ਸੀਗੀ ਤੇ ਜਿਹੜਾ ਉਹਨੂੰ ਬੋਲਿਆ ਸੀਗਾ ਵੀ ਖੜੇ ਆ ਆਪਸ ਵਿੱਚ, ਸੱਚਾਈ ਕੀ ਆ, ਮੈਨੂੰ ਇਹ ਗੱਲ ਦੱਸ ਦੇਵੇ ਅੰਮ੍ਰਿਤਪਾਲ ਵੀ ਜਿਹੜੇ ਵੀ ਗੁਰੂ ਘਰਾਂ 'ਚ ਗਿਆ।
ਕਾਹਦੀ ਰਿਕਾਰਡਿੰਗ ਕਢਾਉਣੀ ਸੀ ਤੁਸੀਂ?
ਇੱਕ ਮਿੰਟ ਮੇਰੀ ਬੇਨਤੀ ਸੁਣਿਓ, ਗੱਲ ਪੂਰੀ ਹੋਣ ਦਿਓ। ਜਿਹੜੇ ਵੀ ਗੁਰੂ ਘਰਾਂ 'ਚ ਅੰਮ੍ਰਿਤਪਾਲ ਗਿਆ, ਉਹ ਜਿੱਥੇ ਵੀ ਜਾਂਦਾ ਸੀਗਾ ਉੱਥੇ ਸਾਰੀ ਜਗ੍ਹਾ ਸੀਸੀਟੀਵੀ ਦੀ ਰਿਕਾਰਡਿੰਗ ਡਿਲੀਟ ਕਰਾ ਕੇ ਆਉਂਦਾ ਸੀਗਾ ਪਿੱਛੇ ਤੋਂ। ਪਰ ਉਸ ਦੇ ਸੁਣੋ ਮੇਰੀ,
ਇਹਦੇ ਪਿੱਛੇ ਦੇ ਮਕਸਦ ਕਈ ਦੇਖੋ ਉਸ ਸਮੇਂ ਦੇ ਦੌਰਾਨ ਕਈ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਈਆਂ, ਮੰਨ ਲੈਂਦੇ ਤੁਹਾਡੀ ਗੱਲ ਵੱਡੀ ਕਰ ਦਿੰਦੇ ਹਾਂ, ਪਰ ਗੱਲ ਤਾਂ ਮੇਰੀ ਫੇਰ ਘੁੰਮ ਕੇ ਉੱਥੇ ਆ, ਉਹਨਾਂ ਨੇ ਨਹੀਂ ਸੁਣੀ।
ਹਾਂਜੀ ਹਾਂਜੀ ਹਾਂਜੀ,
ਦੇਖੋ ਹੁਣ ਅੱਜ ਜਦੋਂ ਕੋਈ ਲੀਡਰਾਂ ਦੀ ਗੱਲ ਕਰਦੇ ਹਾਂ ਅਸੀਂ ਜਾਂ ਅਫਸਰਾਂ ਦੀ ਗੱਲ ਕਰਦੇ ਹਾਂ, ਕਈ ਵਾਰੀ ਹੁੰਦਾ ਵੀ ਅਸੀਂ ਦੂਜੇ ਨੂੰ ਸ਼ਿਕਾਇਤ ਲਾਉਣ ਵਗ ਜਾਂਦੇ ਹਾਂ, ਉਹ ਬੰਦਾ ਨਹੀਂ ਸੁਣਦਾ, ਪਰ ਇਹਦਾ ਮਤਲਬ ਇਹ ਤਾਂ ਹੈ ਨਹੀਂ ਵੀ ਉਹ ਗਲਤ ਹੈਗਾ।
ਨਹੀਂ ਸੁਣਦਾ। ਹਾਂਜੀ, ਪਰ ਸੁਣੋ ਇੱਕ ਮੇਰੀ ਬੇਨਤੀ। ਮੈਂ ਦੇਖੋ ਆਪਾਂ ਨਾ ਸ਼ਿਕਾਇਤ ਵੀ ਉਸੇ ਬੰਦੇ ਨੂੰ ਕਰਨ ਦਾ ਹੱਕ ਰੱਖਦੇ ਹਾਂ ਜਿਹਨੂੰ ਆਪਾਂ ਸਤਿਕਾਰ ਕਰਦੇ ਹੋਈਏ, ਪਿਆਰ ਕਰਦੇ ਹੋਈਏ।
ਹੂੰ
ਅੰਮ੍ਰਿਤਪਾਲ ਪਿੱਛੇ ਅਸੀਂ ਗੱਡੀ ਖਰੀਦ ਲਈ, ਘਰ ਤੋਂ ਜਾਣ ਦੀਆਂ ਗੱਲਾਂ, ਘਰਾਂ ਲੜਾਈ ਹੋਈ ਹੋਈ ਹੈ ਨਾ ਵੀ ਬਰਿੰਦਰ ਨਾ ਜਾਈ ਪੁੱਤ, ਸਾਡਾ ਔਖਾ ਤੇਰੇ ਬਿਨਾਂ।
ਹੂੰ
ਮੈਂ ਕਿਹਾ ਨਹੀਂ, ਅਸੀਂ ਤਾਂ ਜਾਣਾ ਹੀ ਭਾਈ ਸਾਹਿਬ ਨਾਲ ਹੈ ਜੀ, ਵੀ ਸੇਵਾ ਕਰਨੀ ਹੈ ਪੰਥ ਦੀ। ਜਿਹੜੇ ਬੰਦੇ ਦੀ ਆਪਾਂ ਦਿਲ ਤੋਂ ਇੱਜ਼ਤ ਕਰਦੇ ਹੋਈਏ ਤੇ ਉਹ ਬੰਦਾ ਗਾਹਾਂ ਕਦਰ ਨਾ ਪਾਵੇ, ਫਿਰ ਦੁੱਖ ਵੀ ਹੁੰਦਾ, ਗੁੱਸਾ ਇੱਕ ਵੱਖਰੀ ਸ਼ਬਦ ਆ, ਦੁੱਖ ਹੁੰਦਾ।
ਪਰ ਇਹਨੂੰ ਪੰਥਕ ਤੌਰ ਤੇ ਤਾਂ ਅਸੀਂ ਜੋੜ ਕੇ ਦੇਖ ਨਹੀਂ ਸਕਦੇ ਨਾ, ਕਿਉਂਕਿ ਅੱਜ ਲੋਕ ਉਹਨਾਂ ਦੀ ਬਹੁਤ ਜ਼ਿਆਦਾ ਸਪੋਰਟ ਕਰਦੇ ਆ, ਇੰਨੀਆਂ ਵੋਟਾਂ ਪੈਣੀਆਂ, ਜ਼ਾਹਿਰ ਜੀ ਗੱਲ ਆ ਵੀ ਇੱਕ ਜਿਵੇਂ ਕਹੀਏ ਕਿ ਸੱਚ ਝੂਠ ਵੀ ਕਈ ਵਾਰ ਸੱਚ ਲੱਗਣ ਲੱਗ ਜਾਂਦਾ, ਇੰਨੀ ਜ਼ਿਆਦਾ ਲੋਕਾਂ ਦੀ ਸਪੋਰਟ।
ਪਰ ਸੁਣੇ ਨਾ ਮੇਰੀ ਬੇਨਤੀ, ਨਹੀਂ ਕਰੀ ਜਾਣ। ਦੇਖੋ ਬਾਬਾ ਜੀ, ਮੈਂ ਮੈਂ ਤੁਹਾਨੂੰ ਉਹੀ ਗੱਲ ਦੱਸਦਾ, ਜਿਹੜੀਆਂ ਛੋਟੇ ਹੁੰਦੇ ਕਹਾਣੀਆਂ ਪੜ੍ਹਦੇ ਹੁੰਦੇ ਤੇ ਨਾ, ਇਹ ਕਹਾਣੀਆਂ ਪੜ੍ਹਨ ਵਾਸਤੇ ਨਹੀਂ ਹੁੰਦੀਆਂ, ਲੂੰਬੜੀ ਵਾਸਤੇ ਵੀ ਅੰਗੂਰ ਖੱਟੇ ਐ ਜਾਂ ਚਿੜੀ ਪਾਣੀ ਕਾਹਤੇ ਪਾਉਂਦੀ ਦੀ, ਉਹ ਸਾਨੂੰ ਹੁਣ ਅੱਜ ਜ਼ਿੰਦਗੀ 'ਚ ਕੰਮ ਆ ਰਹੀਆਂ।
ਹੂੰ
ਮੇਰਾ ਫਰਜ਼ ਆ ਸੱਚ ਬੋਲਣਾ ਜੀ, ਚਾਹੇ ਮੇਰਾ ਪਰਿਵਾਰ ਵੀ ਮੇਰੇ 'ਤੇ ਭਰੋਸਾ ਨਾ ਕਰੇ।
ਹੂੰ
ਮੈਂ ਤੁਹਾਨੂੰ ਐਵੇਂ ਆਖਾਂ, ਦੁਨੀਆ ਨੂੰ ਜਿੱਤਣਾ ਬਹੁਤ ਦੂਰ ਦੀ ਗੱਲ ਹੈ ਜੀ, ਮੇਰਾ ਪਰਿਵਾਰ ਮੇਰੇ 'ਤੇ ਭਰੋਸਾ ਨਾ ਕਰੇ, ਜਿਹੜੇ ਮੇਰੇ ਨਾਲ ਚਾਰ ਪੰਜ ਸਿੰਘ ਹੈਗੇ ਆ, ਆਪਾਂ ਤਾਂ ਇਹਨਾਂ ਦਾ ਭਰੋਸਾ ਬਰਕਰਾਰ ਰੱਖਣਾ ਜੀ।
ਪਰ ਇਹਦੇ 'ਚ ਇੱਕ ਚੀਜ਼ ਹੋਰ ਹੈ ਵੀ ਤੁਹਾਡੇ ਵਾਲੇ ਮਸਲੇ ਤੋਂ ਬਾਅਦ ਜਦੋਂ ਐਫ ਆਈ ਆਰ ਹੋਈ ਤੇ ਉਹਦੇ ਜੋੜ ਲਿਓ ਨਾਲ ਤੁਸੀਂ, ਉਹਦੇ ਤੋਂ ਬਾਅਦ ਜੇ ਦੇਖਿਆ ਜਾਵੇ ਸਾਰਾ ਘਟਨਾਕ੍ਰਮ ਦਾ ਜੇ ਦੇਖਿਆ ਜਾਵੇ, ਅੱਜ ਤੁਸੀਂ ਉਹ ਸੂਤਰਧਾਰ ਹੋ ਜਿੱਥੋਂ ਸ਼ੁਰੂਆਤ ਹੋਈ ਸਾਰੇ ਪ੍ਰਕਰਨ ਦੀ, ਉਦੋਂ ਬਾਅਦ ਦੇ ਵਿੱਚ ਫਿਰ ਮਾਮਲੇ ਵਾਧੇ ਤੋਂ ਵਾਧੇ ਗਏ, ਅੱਗੇ ਤੋਂ ਅੱਗੇ ਬਣ ਗਏ, ਫਿਰ ਅਜਨਾਲੇ ਵਾਲਾ ਮਾਮਲਾ ਸਾਹਮਣੇ ਆਇਆ।
ਇੱਕ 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 ਬੇਨਤੀ ਹੋਰ, ਇੱਕ ਇੱਕ ਬੇਨਤੀ ਹੋਰ ਸੁਣਿਓ। ਹਾਂਜੀ ਹਾਂਜੀ, ਬਸ ਜੀ, ਸੱਚ ਹੈ ਜੀ।
ਤੁਹਾਨੂੰ ਇਹ ਨਹੀਂ ਲੱਗਿਆ ਹੈਗਾ ਵੀ ਪੰਥ ਨੇ ਕਿਸੇ ਬੰਦੇ ਨੂੰ ਆਪਦੇ ਤੌਰ ਦੇ ਉੱਤੇ ਚੁਣਿਆ ਤੇ ਉਦੋਂ ਬਾਅਦ ਦੇ ਵਿੱਚ ਅੱਜ ਤੁਹਾਡੇ ਕਰਕੇ ਕਿਤੇ ਨਾ ਕਿਤੇ ਸਵਾਲ ਉੱਠ ਰਹੇ ਨੇ?
ਪਰ ਦੇਖੋ ਇਹ ਤਾਂ ਗੱਲ ਹੋਈ ਹੈਗੀ ਬਹੁ ਗਿਣਤੀ ਵਾਲੀ। ਮੈਂ ਤਾਂ ਇਹ ਕਹਿ ਰਿਹਾ ਵੀ ਪ੍ਰਸ਼ਾਸਨ 'ਚ ਜਿਹੜੇ ਮਾੜੇ ਲੋਕ ਆ ਉਹ ਵੀ ਲੋਕਾਂ ਦਾ ਖੂਨ ਚੂਸ ਰਹੇ ਆ, ਜਿਹੜੇ ਧਰਮ ਦੇ ਬਾਣੇ 'ਚ ਮਾੜੇ ਲੋਕ ਆ ਉਹ ਵੀ ਪ੍ਰਸ਼ਾਸਨ ਉਹ ਵੀ ਖੂਨ ਚੂਸ ਰਹੇ ਆ। ਇਹ ਤਾਂ ਉਹੀ ਗੱਲ ਆ ਗਈ ਜਿੱਦਾਂ ਇੰਦਰਾ ਗਾਂਧੀ ਨੇ ਹਮਲਾ ਕੀਤਾ ਸੀਗਾ ਅਕਾਲ ਤਖਤ ਸਾਹਿਬ 'ਤੇ, ਉਸ ਤੋਂ ਬਾਅਦ ਉਹ ਪ੍ਰਧਾਨ ਮੰਤਰੀ ਬਣ ਗਈ ਸੀਗੀ, ਤਾਂ ਉਹਨੂੰ ਆਪਾਂ ਸੱਚਾ ਕਹਿ ਦੂਗੇ। ਬਹੁਤ ਦੇਖੋ ਵੋਟਾਂ ਵੂਟਾਂ ਤਾਂ ਇੱਥੇ ਪੈਂਦੀਆਂ ਲੋਕਾਂ 'ਚ, ਦਰਗਾਹ 'ਚ ਪਤਾ ਨਹੀਂ ਮੇਰੀ ਮੌਤ ਪਹਿਲਾਂ ਹੋਣੀ ਆ, ਮੇਰੇ ਪਰਿਵਾਰ 'ਚੋਂ ਕਿਹਦੀ ਅੱਗੇ ਪਿੱਛੇ ਹੋਣੀ ਆ, ਉੱਪਰ ਨਹੀਂ ਨਾ ਵੋਟਾਂ ਪੈਣੀਆਂ, ਪਰਮਾਤਮਾ ਤਾਂ ਜਾਣਦਾ।
ਹੁਣ ਭਾਵੇਂ ਇਹ ਸੀਐਮ ਵੀ ਬਣ ਜਾਵੇ, ਜੇ ਇਹਨੂੰ ਇਹ ਭੁਲੇਖਾ ਵੀ ਮੈਂ ਸੀਐਮ ਬਣ ਕੇ ਬਰਿੰਦਰ ਨੂੰ ਡਰਾ ਦੂੰਗਾ, ਉਹ ਜਿਹੜੇ ਪਹਿਲੇ ਸੀਐਮ ਬਣ ਕੇ ਗਏ ਆ ਉਹਨਾਂ ਤੋਂ ਵੀ ਪੁੱਛ ਲਓ ਵੀ ਬਰਿੰਦਰ ਸਿੰਘ ਨਾਲ ਸਾਡਾ ਕੀ ਮਸਲਾ ਸੀਗਾ ਜੀ।
ਪਰ ਜਿਹੜੇ ਕਈ ਲੋਕ ਜਿਵੇਂ ਤੁਹਾਡੇ ਵਾਂਗੂ, ਅੱਜ ਤਾਂ ਚਲੋ ਤੁਸੀਂ ਵੀ ਉਹਨਾਂ ਦੀ ਗਿਣਤੀ ਚ ਆਉਣੇ ਹੋ, ਵੀ ਕਈ ਲੋਕ ਜਿਹੜੇ ਅੰਮ੍ਰਿਤਪਾਲ ਤੇ ਸਵਾਲ ਖੜੇ ਕਰਦੇ ਨੇ, ਉਦੋਂ ਤੁਹਾਡੇ ਤੇ ਵੀ ਖੜੇ ਕਰਦੇ ਹੁੰਦੇ ਸੀ, ਕਹਿੰਦੇ ਸੀ ਵੀ ਜੀ ਉਹ ਜਾਣਬੁੱਝ ਕੇ ਨਹੀਂ ਆਉਂਦਾ, ਉਹਦੀ ਕੋਈ ਸੈਟਿੰਗ ਹੋ ਰਹੀ ਹੈ। ਤੇ ਅੱਜ ਇਹ ਸਵਾਲ ਨਹੀਂ ਉੱਠੂਗਾ ਕਿ ਅੰਮ੍ਰਿਤਪਾਲ ਹੋਰਾਂ ਦੇ ਨਾਲ ਤੁਹਾਡੀ ਕੋਈ ਗੱਲਬਾਤ ਆ ਜਿਹੜੀ ਉਹ ਪੂਰੀ ਸਿਰੇ ਨਹੀਂ ਚੜੀ ਜਾਂ ਵਿਗੜ ਗਈ, ਤਾਂ ਕਰਕੇ ਤੁਸੀਂ ਇੰਨੇ ਸਮੇਂ ਤੋਂ ਬਾਅਦ ਆਏ ਹੋ ਸਭ?
ਹਾਂਜੀ, ਆਹ ਦੇਖੋ। ਹਾਂਜੀ, ਇਹ ਹੁਣ ਇਹ ਬੇਨਤੀ ਸੁਣੋ, ਜਿਹੜਾ ਭਗਤ ਸਿੰਘ ਦੁਆਬੀ ਆ, ਮੈਂ ਜਦੋਂ ਜਦੋਂ ਆਪਾਂ ਚਲੋ ਆਫ ਕੈਮਰੇ ਸੀਗੇ, ਮੈਂ ਸਾਰੇ ਪੱਤਰਕਾਰਾਂ ਤੋਂ ਇਹੀ ਬੇਨਤੀ ਕਰੀ ਸੀਗੀ ਵੀ ਇਹ ਤੁਹਾਡੇ ਚੰਡੀਗੜ੍ਹ ਦੀ ਖਬਰ ਆ ਇਹ।
ਹੂੰ
ਇਸ ਬੰਦੇ ਨੇ ਕਿਹਾ ਬਰਿੰਦਰ ਸਿੰਘ ਦੀ ਮਾਰ ਕਟਾਈ ਲਾਹੌਰ ਵਿੱਚ ਹੋਈ ਆ, ਪਾਕਿਸਤਾਨ ਵਿੱਚ, ਠੀਕ ਆ। ਇੱਕ ਲੇਖੇ ਤੇ ਮੇਰੀ ਯਾਤਰਾ ਤੇ ਇਹਨੇ ਉਂਗਲ ਚੱਕੀ ਆ। ਇਸ ਬੰਦੇ ਨੇ ਮਾੜੇ ਸਮੇਂ 'ਚ ਮੇਰੀ ਬਹੁਤ ਉਹ ਮਦਦ ਕਰੀ ਆ, ਪਰ ਮਦਦ ਇਹਨੇ ਜੇ ਮੇਰੇ ਸੌ ਕੰਮ ਚੰਗੇ ਕਰੇ ਆ ਤਾਂ ਮੈਂ ਇਹਦੇ ਹਜ਼ਾਰ ਕੰਮ ਚੰਗੇ ਕਰ ਸਕਦਾ, ਮੇਰੇ ਤੇ ਮਾੜੇ ਕੰਮ 'ਚ ਉਮੀਦ ਨਾ ਰੱਖੇ ਵੀ ਬਰਿੰਦਰ ਤੂੰ ਹਾਮੀ ਭਰ ਦੇ, ਠੀਕ ਆ। ਇਹ ਬੰਦਾ ਮੇਰਾ ਫੋਨ ਨਹੀਂ ਚੱਕਦਾ ਹੈਗਾ। ਹੁਣ ਮੇਰਾ ਦੁਸ਼ਮਣ ਅੰਮ੍ਰਿਤਪਾਲ, ਤਾਂ ਮੈਨੂੰ ਪਤਾ ਵੀ ਮੇਰਾ ਦੁਸ਼ਮਣ ਇੰਨਾ ਕੁ ਮਾੜਾ ਹੈਗਾ, ਮੈਨੂੰ ਉਨਾ ਹੀ ਮਾੜਾ ਕਹਿਣਾ, ਠੀਕ ਆ। ਮੈਂ ਉਸ ਤੋਂ ਵੱਧ ਉਹਨੂੰ ਮਾੜਾ ਕਹਿਣਾ ਮੇਰਾ ਧਰਮ ਇਜਾਜ਼ਤ ਨਹੀਂ ਦਿੰਦਾ। ਤੇ ਮੇਰਾ ਦੋਸਤ ਆ
ਇਹਦੇ ਤੇ ਇਹਦੇ ਤੇ ਕੀ ਇਤਰਾਜ਼ ਆ ਫਿਰ ਤੁਹਾਨੂੰ ਦੁਆਬੀ ਤੇ?
ਦੁਆਬੀ ਤੇ, ਇਹਨੇ ਖਬਰ ਝੂਠੀ ਲਾਈ ਹੈ ਮੇਰੇ ਦੁਸ਼ਮਣ ਦੀ ਜੀ। ਅੰਮ੍ਰਿਤਪਾਲ ਮੇਰਾ ਦੁਸ਼ਮਣ ਅੱਜ ਨਿੱਜੀ ਤੌਰ ਤੇ ਮੇਰਾ ਦੁਸ਼ਮਣ ਬਣ ਚੁੱਕਿਆ, ਉਹ ਪੰਥ ਦਾ ਦੁਸ਼ਮਣ ਆ, ਗੁਰੂ ਦਾ ਉਹ ਦੋਖੀ ਆ। ਜਿਹੜਾ ਬੰਦਾ ਮਹਾਰਾਜ ਦੀ ਹਜ਼ੂਰੀ 'ਚ ਖੜ ਕੇ ਝੂਠ ਬੋਲਿਆ, ਮੈਂ ਬਖਸ਼ਿਆ ਇਸ ਬੰਦੇ ਨੂੰ ਵੀ ਨਹੀਂ, ਦੁਆਬੀ ਨੂੰ ਜੀ। ਐਸ ਐਸ ਪੀ ਦੇ ਦਰਖਾਸਤ ਦਿੱਤੀ, ਤਿੰਨ ਵਾਰੀ ਆਇਆ ਨਹੀਂ। ਮੇਰਾ ਥੋੜਾ ਸਮਾਂ ਘਰੇਲੂ ਕੰਮ ਕਾਰ ਇਦਾਂ ਦੇ ਚੱਲਦੇ ਆ।
ਤੁਸੀਂ ਕਹਿੰਦੇ ਹੋ ਇਹੋ ਜਿਹੀ ਗੱਲ ਕੋਈ ਹੋਈ ਨਹੀਂ ਉੱਥੇ?
ਉਹ ਬਿਲਕੁਲ ਵੀ ਨਹੀਂ ਹੋਈ। ਅਠਾਈ ਸੌ ਸਿੰਘਾਂ ਦਾ ਯਾਤਰਾ ਗਈ ਸੀਗੀ ਜੀ ਉੱਥੇ, ਅਸੀਂ ਪੰਦਰਾਂ ਵੀਹ ਦਿਨ ਰਹਿ ਕੇ ਆਏ ਆ। ਮੈਨੂੰ ਇੱਥੋਂ ਤੱਕ ਆਫਰਾਂ ਮਿਲੀਆਂ ਇਸ ਬੰਦੇ ਦੇ ਬੰਦਿਆਂ ਵੱਲੋਂ ਵੀ ਬਰਿੰਦਰ ਜੇ ਤਾਂ ਇੱਕ ਵਾਰੀ ਹਾਮੀ ਭਰਤੀ ਨਾ ਵੀ ਹਾਂ ਮੇਰੀ ਮਾਰ ਕਟਾਈ ਅੰਮ੍ਰਿਤਪਾਲ ਦੇ ਬੰਦਿਆਂ ਨੇ ਕਰੀ ਆ, ਉਹ ਹੋਈ ਆ, ਕਹਿੰਦੇ ਤੈਨੂੰ ਸਿਕਿਉਰਿਟੀ ਮਿਲ ਜੂਗੀ।
ਹੂੰ
ਮੈਂ ਕਿਹਾ ਜਿੱਦਣ ਮਰਨਾ ਸਿਕਿਉਰਿਟੀ ਦੇ ਵਿੱਚੇ ਮਰ ਜਾਣਾ, ਠੀਕ ਹੈ, ਜਿੱਦਣ ਨਹੀਂ ਮਰਨਾ, ਮੈਨੂੰ ਹੁਣ ਤੱਕ ਨਹੀਂ ਕਿਸੇ ਨੇ ਮਾਰਿਆ, ਮੈਂ ਆਪਣੇ ਗੁਰੂ ਦੇ ਭਰੋਸੇ ਤੁਰ ਰਿਹਾ ਫਿਰਦਾ ਜੀ।
ਪਰ ਹੁਣ ਤਾਂ ਪਰ ਹੁਣ ਤਾਂ ਜੇ ਦੇਖਿਆ ਜਾਵੇ ਉਹਨਾਂ ਦੇ ਪਾਰਟੀ ਦਾ ਅਨਾਉਂਸ ਹੋ ਗਿਆ, ਉਹਦੇ ਨਾਲ ਜੇ ਕਹੀਏ ਕਿ ਸਰਬਜੀਤ ਖਾਲਸਾ ਹੋਣੇ ਨੇ, ਬਾਕੀ ਬਹੁਤ ਲੋਕ ਉਹਦੇ ਜਿਵੇਂ ਕਹੀਏ ਕਿ ਜਿੰਨੀ ਪਹਿਲਾਂ ਸਪੋਰਟ ਤੇ ਉਦੋਂ ਵੀ ਜ਼ਿਆਦਾ ਹੋਰ ਵੱਧ ਕੇ ਪਹੁੰਚੇ, ਫੇਰ ਨਹੀਂ ਤੁਹਾਨੂੰ ਲੱਗਦਾ ਵੀ ਆਪ ਵੀ ਜੇ ਮੇਰੀਆਂ ਗੱਲਾਂ ਨੇ ਜਿਹੜੀਆਂ ਉਹ ਕਿਤੇ ਨਾ ਕਿਤੇ ਕੱਲ੍ਹ ਨੂੰ ਸਾਬਤ ਕਰਨੀਆਂ ਬਹੁਤ ਔਖੀਆਂ ਹੋ ਜਾਣੀਆਂ ਨੇਗੀਆਂ?
ਕੋਈ ਚੱਕਰ ਨਹੀਂ ਜੀ। ਦੇਖੋ ਦੇਖੋ ਮੈਂ ਤੁਹਾਨੂੰ ਬੇਨਤੀ ਕਰਦਾ, ਮੈਂ ਜਿਹੜੀ ਪ੍ਰੈਸ ਕਾਨਫਰੰਸ 'ਚ ਆਇਆ, ਮੈਂ ਕਿਸੇ ਨਾਲ ਸ਼ਰਤ ਲਾ ਕੇ ਨਹੀਂ ਆਇਆ ਵੀ ਹੁਣ ਦੇਖਿਓ ਮੈਂ ਚੱਲਿਆ, ਮੈਂ ਪਟਾਕੇ ਪਾ ਦੂੰ, ਵੀ ਮੈਂ ਹੀ ਸਾਰਾ ਕੁਛ ਐਂ ਕਰਾ ਦੂੰ, ਉਹ ਕਰ ਦੂੰ। ਮੇਰਾ ਕਿਸੇ ਨਾਲ ਸ਼ਰਤ ਲੱਗੀ ਨਹੀਂ ਹੋਈ। ਮੇਰਾ ਕੰਮ ਆ ਸੱਚ ਬੋਲਣਾ ਜੀ। ਉਹ ਭਾਵੇਂ ਮੇਰੇ ਚਾਰ ਦੋਸਤ ਸੁਣਦੇ ਆ, ਭਾਵੇਂ ਵੀਹ ਸੁਣਦੇ ਆ, ਆਪਣਾ ਉਹ ਕੰਮ ਹੈ ਜੀ। ਹਾਂ, ਜਿਹੜਾ ਸ਼ਹੀਦ ਭਾਈ ਬੇਅੰਤ ਸਿੰਘ ਦਾ ਪਰਿਵਾਰ ਆ, ਉਹਨਾਂ ਬਾਰੇ ਬਸ ਮੈਂ ਇਹੀ ਕਹਿ ਸਕਦਾ ਵੀ ਮੈਂ ਉਹਨਾਂ ਦੀ ਦਿਲ ਤੋਂ ਇੱਜ਼ਤ ਕਰਦਾ ਸੀ, ਕਰ ਰਿਹਾ ਤੇ ਕਰਦੀ ਰਹਿਣਾ ਹੈ ਜੀ, ਕਿਉਂਕਿ ਉਸ ਪਰਿਵਾਰ ਦੀ ਮੈਂ ਸ਼ਹੀਦੀ ਕਰਕੇ ਇੱਜ਼ਤ ਕਰਦਾ ਜੀ।
ਹੂੰ ਤੁਸੀਂ ਜਿੰਨੀਆਂ ਵੀ ਗੱਲਾਂ ਕਹਿ ਰਹੇ ਹੋ ਇਹ ਤਮਾਮ ਫੈਕਟਸ ਤੇ ਨੇ, ਮੁਲਾਕਾਤਾਂ ਤੋਂ ਲੈ ਕੇ ਜੋ ਗੱਲਾਂ ਬਾਤਾਂ ਤੁਹਾਡੀਆਂ ਹੋਈਆਂ ਜਾਂ ਜਿਵੇਂ ਤੁਸੀਂ ਕਹਿੰਦੇ ਹੋ ਵੀ ਜੋ ਇਹ ਪੂਰਾ ਪ੍ਰਕਰਨ ਹੋਇਆ, ਸਾਰੀ ਫੈਕਟਸ ਤੇ ਨੇ ਗੱਲਾਂ।
ਤੁਸੀਂ ਤੁਹਾਨੂੰ ਮੈਂ ਤੁਹਾਨੂੰ ਮੈਂ ਕਹਾ ਮੇਰੇ ਕੋਲ ਪੂਰੇ,
ਜੇ ਕੱਲ੍ਹ ਨੂੰ ਕੋਈ ਬੰਦਾ ਕਹਦੇ ਵੀ ਜੀ ਸਾਬਤ ਕਰੋ, ਫਿਰ ਤੁਸੀਂ ਕਰ ਦੋਗੇ?
ਮੈਂ ਕਹਿੰਦਾ ਮਹਾਰਾਜ ਤੋਂ ਵੱਡਾ ਮੇਰੇ ਵਾਸਤੇ ਕੋਈ ਕੋਰਟ ਨਹੀਂ, ਮਹਾਰਾਜ ਤੋਂ ਵੱਡਾ ਮੇਰੇ ਤੋਂ ਕੁਛ ਨਹੀਂ। ਜਿਸ ਦਿਨ ਸ਼ਹੀਦ ਭਾਈ ਬਲਵਿੰਦਰ ਸਿੰਘ ਚਟਾਣਾ ਜੀ ਦੇ ਜੀਜਾ ਜੀ ਦਾ ਭੋਗ ਪੈ ਰਿਹਾ ਸੀਗਾ, ਮੇਰੇ ਫੁੱਫੜ ਜੀ ਨਾਲ ਦਾ, ਉਦੋਂ ਅੰਮ੍ਰਿਤਪਾਲ ਦੇ ਪਿਓ ਨਾਲ ਮੇਰੀ ਖੜੇ ਦੀ ਫੋਟੋ।
ਫਿਰ ਕੀ ਹੋ ਗਿਆ ਉਹਦੇ 'ਚ ਜੇ ਦੇਖਿਆ ਜਾਵੇ ਉਹਨਾਂ ਨੇ, ਜੇ ਤੁਸੀਂ ਗੱਲਬਾਤ ਕਰ ਰਹੇ ਹੋਵੋਗੇ
ਨਹੀਂ ਖਿੱਚ ਲਈ ਨਾ, ਪਰ ਉਸ ਨੂੰ ਰੰਗਤ ਕੀ ਦਿੱਤੀ ਗਈ ਵੀ ਆਹ ਦੇਖੋ barinder singh ਅੰਮ੍ਰਿਤਪਾਲ ਦੇ ਪਿਓ ਨਾਲ ਖੜਾ ਫੈਸਲੇ ਦੀਆਂ ਗੱਲਾਂ ਕਰਦਾ। ਉਹ ਫੋਟੋ ਨੇ ਇੰਨਾ ਕੁ ਆ ਦੋ।
ਜਦੋਂ ਤੁਸੀਂ ਜਿਹਦੇ ਨਾਲ ਬਣਦੀ ਨਹੀਂ, ਜੇਕਰ ਉਹਦੇ ਕੋਲ ਜਾ ਕੇ ਖੜੋਗੇ ਤਾਂ barinder singh ਜੀ ਤੁਹਾਨੂੰ ਨਹੀਂ ਲੱਗਦਾ ਵੀ ਸਾਰੀਆਂ ਗੱਲਾਂ ਤੁਹਾਡੀਆਂ ਸੱਚੀਆਂ ਹੋ ਗਈਆਂ ਤੇ ਫਿਰ ਦੂਜੇ ਬੰਦੇ ਦੀ ਗੱਲ ਕੋਈ ਸੁਣੀ ਨਹੀਂ ਜਾਊਗੀ? ਇਹ ਤਾਂ ਫਿਰ ਠੀਕ ਤੁਸੀਂ ਉਹੀ ਤਰ੍ਹਾਂ ਕਹਿ ਰਹੇ ਹੋ ਨਾ ਵੀ ਜਿਵੇਂ ਕਹਿ ਦਈਏ ਵੀ ਇੱਕ ਗੱਲ ਜਿਹੜੀ ਆਵਾਜ਼ ਉੱਚੀ ਆ ਤਾਂ ਉਹਦੀ ਸੁਣੀ ਜਾਊ, ਨੀਵੇਂ ਵਾਲੇ ਦੀ ਸੁਣੀ ਜਾਊ।
ਪਰ ਸਰ ਹੂੰ ਸੁਣੀ ਜਾਂਦੀ ਆ
ਜਦੋਂ ਤੁਸੀਂ ਜਿਹਦੇ ਨਾਲ ਤੁਹਾਡੀ ਇੰਨਾ ਵੱਡਾ ਮਸਲਾ ਛਿੜ ਗਿਆ, ਪੰਥਕ ਤੌਰ ਤੇ ਐਡਾ ਵੱਡਾ ਰੌਲਾ ਪੈ ਗਿਆ, ਵੀ ਜੇਕਰ ਉਹਨਾਂ ਦੇ ਨਾਲ ਤੁਹਾਡੀ ਫੋਟੋ ਹੁੰਦੀ ਆ ਤਾਂ ਜ਼ਾਹਿਰ ਦੀ ਗੱਲ ਆ ਸਵਾਲ ਉੱਠੂ। ਆਮ ਤੌਰ ਤੇ ਤੁਸੀਂ ਦੇਖਿਆ ਹੋਣਾ ਵੀ ਜਦੋਂ ਇਸ ਤਰ੍ਹਾਂ ਦੇ ਮਸਲੇ ਸਾਹਮਣੇ ਆਉਂਦੇ ਨੇ ਉੱਤੇ ਹਰ ਇੱਕ ਚੀਜ਼ ਤੇ ਕਿੰਤੂ ਪਰੰਤੂ ਹੁੰਦਾ।
ਸਰ ਦੁੱਖ। ਮੇਰੀ ਇੱਕ ਬੇਨਤੀ ਸੁਣਿਓ, ਮੀਡੀਆ ਦੀ ਕੋਈ ਮਜਬੂਰੀ ਹੋ ਸਕਦੀ ਆ ਵੀ ਸਾਨੂੰ ਕੋਈ ਖਬਰ ਮਿਲ ਗਈ, ਚਲੋ ਦੋ ਦਿਨ ਦੇ ਵਿਹਲੇ ਬੈਠੇ ਸੀਗੇ, ਚਲੋ ਖਬਰ ਹਾਈਲਾਈਟ ਕਰਦੀ ਹੈ ਨਾ, ਤੁਸੀਂ ਤਰੀਕੇ ਨਾਲ ਹਾਈਲਾਈਟ ਕਰ ਦੋਗੇ ਵੀ ਹੋ ਸਕਦਾ barinder singh ਫੈਸਲੇ ਦੀ ਗੱਲ ਕਰਦਾ ਹੋਵੇ, ਹੋ ਸਕਦਾ ਹੋਰ ਗੱਲ, ਤੁਸੀਂ ਹੋ ਸਕਦਾ ਸ਼ਬਦ ਵਰਤੂਗੇ ਨਾ ਵਿੱਚ, ਕੋਈ ਸ਼ਬਦਾਂ 'ਚ ਜਾਨ ਹੁੰਦੀ ਹੈ, ਹਰੇਕ ਸ਼ਬਦ ਦੀ ਅਹਿਮੀਅਤ ਆਪਣੀ ਆਪਣੀ।
ਹੁਣ ਅਸੀਂ ਕੀ ਕਰੀਏ?
ਹੁਣ
ਮੀਡੀਆ ਨੂੰ ਤੁਸੀਂ ਤਾਂ ਕਹਿਤਾ ਵਿਹਲਾ, barinder singh ਜੀ ਤਾਂ ਦੋ ਸਾਲ ਬਾਅਦ ਨਿਕਲ ਕੇ ਦੱਸ ਰਹੇ ਨੇ ਵੀ ਅਸਲੀ ਕਹਾਣੀ ਕਰਮ ਹੋਏਗੀ।
ਨਹੀਂ ਨਹੀਂ ਮੈਂ ਨਹੀਂ ਨਹੀਂ ਚਲੋ ਮੈਨੂੰ ਮੀਡੀਆ ਦੇ ਵਾਧੂ ਫੋਨ ਆਉਂਦੇ ਸੀਗੇ, ਪਰ ਮੇਰਾ ਮਨ ਨਹੀਂ ਸੀਗਾ ਨਾ ਮੀਡੀਆ ਵਿੱਚ ਆਉਣ ਦਾ। ਤੇ ਇਸ ਬੰਦੇ ਨੇ ਫੋਟੋ ਪੰਥਕ ਹੋਣ 'ਚ ਬਹੁਤ ਫਰਕ ਆ, ਪ੍ਰੈਜ਼ੈਂਟ ਕੀਤਾ ਇੱਕ ਵਕੀਲ ਹੋਣ ਨਾਤੇ ਪੰਥਕ ਕਹਾਉਣ ਵਾਸਤੇ, ਤੇ ਇੱਕ ਉਸ ਸਮੇਂ ਫੋਟੋ ਖਿੱਚੀ ਜਦੋਂ ਉੱਧਰ ਸ਼ਹੀਦ ਭਾਈ ਬਲਵਿੰਦਰ ਸਿੰਘ ਜਟਾਣਾ ਜੀ ਦੇ ਜੀਜਾ ਜੀ ਦਾ ਭੋਗ ਪੈ ਰਿਹਾ ਤਾਂ ਸਾਰਾ ਪਰਿਵਾਰ ਦੁੱਖ ਦੀ ਘੜੀ ਵਿੱਚ ਦਾ।
ਤੁਸੀਂ ਕਹਿੰਦੇ ਹੋ ਗਲਤ ਪ੍ਰੈਜ਼ੈਂਟ ਕੀਤਾ, ਫਿਰ ਗੱਲਾਂ ਬਾਤਾਂ ਕੀ ਹੋ ਰਹੀਆਂ ਸੀ ਵੈਸੇ ਤੁਹਾਡੀਆਂ ਵੀ ਉਹੀ ਨੈਚੁਰਲ ਤੌਰ ਤੇ?
ਗੱਲਾਂ ਬਾਤਾਂ ਹਾਂ ਵੀ barinder singh ਸੋਚੋ ਕੁਛ, ਆਪਣੇ ਪੰਥ ਦਾ ਭਲਾ ਕਰਨਾ ਇੱਦਾਂ। ਮੈਂ ਕੋਈ ਨਹੀਂ ਵੀ ਸਪੀਕਰ ਚੱਲ ਰਿਹਾ ਮਗਰ ਜੀ, ਵੀ ਕੋਈ ਗੱਲ ਨਹੀਂ ਆਪਾਂ ਸੋਚਾਂਗੇ ਜੀ। ਕਹਿੰਦੇ ਆਪਾਂ ਨੇ ਕਿਤੇ ਬੈਠ ਕੇ ਗੱਲ ਕਰਨੀ ਆ। ਮੈਂ ਕਦੇ ਕਿਸੇ ਨੂੰ ਮਨਾ ਹੀ ਨਹੀਂ ਕਰਦਾ ਜੀ, ਮੈਨੂੰ ਜੇ ਕੋਈ ਰਾਤ ਨੂੰ ਬਾਰਾਂ ਵਜੇ ਬੁਲਾ ਲਵੇ ਆਪਾਂ ਤਾਂ ਤੁਰ ਪੈਣਾ।
ਹੂੰ ਇਹ ਹੁਣ ਆਖਰ ਨਿਬੜੂ ਕਿਵੇਂ?
ਇੱਕ ਇੱਕ ਮੇਰੀ ਆਖਰੀ ਆਖਰੀ ਬੇਨਤੀ ਸੁਣਿਓ, ਜਿਹੜੀ ਚੀਜ਼ ਦਾ ਮੈਨੂੰ ਦੁੱਖ ਲੱਗ ਰਿਹਾ ਹੁਣ, ਇਹ ਕਹਿ ਦਿੰਦੇ ਆ ਲੋਕ ਬਾਪੂ ਤਰਸੇਮ ਸਿੰਘ ਜੀ ਜਾਂ ਭਾਈ ਤਰਸੇਮ ਸਿੰਘ ਜੀ। ਹੁਣ ਦੇਖੋ ਪੁੱਤ ਨੇ ਕੋਈ ਗਲਤੀ ਕਰਤੀ, ਮੈਂ ਨਾ ਕਦੇ ਇੰਨੀ ਕੁ ਵੀ ਗਲਤੀ ਕਰ ਦੇਵਾਂ ਤਾਂ ਮੇਰਾ ਬਾਪ ਮੇਰੇ ਸੌ ਜੁੱਤੀਆਂ ਮਾਰਦਾ, ਜਿਹੜਾ ਜਿੱਥੇ ਮੈਂ ਇੱਕ ਜੁੱਤੀ ਦਾ ਹੱਕਦਾਰ ਆ ਉਹ ਸੌ ਜੁੱਤੀਆਂ ਮਾਰਦਾ। ਥੋੜ੍ਹਾ ਇੱਦਾਂ ਦਾ ਉਹਦਾ ਮਾਈਂਡ ਸੈਟ ਆ ਮੇਰੇ ਪਿਓ ਦਾ ਜੀ, ਹੈ ਨਾ। ਯਾਨੀ ਮੇਰਾ ਪਰਿਵਾਰ ਤਾਂ ਮੇਰੇ ਸੱਚ ਦੇ ਵੀ ਸਾਥ ਦੇਣ ਲੱਗਾ ਸੌ ਵਾਰੀ ਸੋਚਦਾ। ਅੰਮ੍ਰਿਤਪਾਲ ਦੇ ਪਿਓ ਨੇ ਤੇ ਮੇਰੇ ਦੋਸਤ ਦੇ ਸਾਹਮਣੇ ਗੱਲ ਕਹੀ ਹੈ ਨਾ, ਕਹਿੰਦਾ ਅਸੀਂ ਕਈ ਵਾਰੀ ਘਰਾਂ ਬੈਠੇ ਸੋਚ ਕਈ ਕਈ ਵਾਰੀ ਘਰਾਂ ਬੈਠੇ ਹੱਸਦੇ ਹੁੰਦੇ ਆ। ਗੱਲ ਸੁਣਿਓ, ਅਸੀਂ ਘਰਾਂ ਬੈਠੇ ਗੱਲ ਕਰਦੇ ਹੁੰਦੇ, ਇੱਕ ਹੋਰ ਗੱਲ ਆ, ਇੱਕ ਇਹ ਗੱਲ ਕਹਿਣੀ ਅਸੀਂ ਘਰਾਂ ਬੈਠੇ ਹੱਸਦੇ ਹੁੰਦੇ ਆ ਕਈ ਵਾਰੀ ਵੀ barinder singh ਜੇ ਤੇਰੇ ਨਾਲ ਮਾਰ ਕਟਾਈ ਨਾ ਹੋਈ ਹੁੰਦੀ ਤਾਂ ਭਾਈ ਸਾਹਿਬ ਨੇ MP ਨਹੀਂ ਤਾਂ ਬਣਨਾ।
ਪਰ ਇਹਦੇ 'ਚ ਹੁਣ ਨਿਬੜੂ ਕਿਵੇਂ ਇਹ?
ਸੋ ਇੱਕ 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 ਮਿੰਟ, ਆਖਰੀ ਆਖਰੀ ਬੇਨਤੀ ਸੁਣਿਓ,
ਇਹ ਜਿੰਨੇ ਇਤਰਾਜ਼ ਨੇ ਤੁਹਾਡੇ, ਇਹ ਆਖਰ ਆ ਕੇ ਸਿਮਟਣਗੇ ਕਿੱਥੇ, ਨਿਬੜਨਗੇ ਕਿਵੇਂ?
ਆਖਰੀ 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 ਬੇਨਤੀ ਸੁਣਿਓ, ਮੈਂ ਤੁਹਾਨੂੰ ਦੱਸਦਾ ਕਿੱਥੇ ਨਿਪਟਣੇ ਆ। ਇਹ ਗੁਰੂ ਦੇ ਦਰਬਾਰ 'ਚ ਨਿਪਟਣੇ ਆ ਜੀ ਮੇਰੇ। ਤੁਸੀਂ ਮੈਨੂੰ ਇਹ ਇਹ ਦੱਸੋ, ਅਕਾਲ ਤਖਤ ਸਾਹਿਬ ਜਾ ਕੇ ਮੈਨੂੰ ਇਹ ਦੱਸੋ, ਜਿਹੜੇ ਪੁੱਤ ਨੂੰ, ਜਿਹੜੇ ਬਾਪ ਨੂੰ ਇਸ ਗੱਲ ਦੀ ਖੁਸ਼ੀ ਆ ਵੀ ਮੇਰੇ ਪੁੱਤ ਨੇ ਕਿਤੇ ਧੀ ਪੁੱਤ ਕੁੱਟਿਆ ਤੇ ਉਹ MP ਬਣ ਗਿਆ, ਜਿਹੜੇ ਪੰਤਾਲੀ ਪੰਜਾਹ ਸੱਠ ਮਾਵਾਂ ਦੇ ਪੁੱਤ ਹੋਰ ਜੇਲ੍ਹਾਂ 'ਚ ਬੈਠੇ ਆ ਉਹ ਕਿਸੇ ਦੇ ਪੁੱਤ ਨਹੀਂ ਹੈਗੇ? ਜਾਂ ਜਿਹੜੇ ਭੰਗੌੜੇ ਹੋ ਗਏ ਨੇ ਤੇ ਪੁੱਤ ਕਰਕੇ ਉਹ ਕਿਸੇ ਦੇ ਪੁੱਤ ਨਹੀਂ ਹੈਗੇ? ਉਹ ਮੈਨੂੰ ਜਦੋਂ ਵੀ ਮਿਲਣ ਭੰਗੌੜੇ ਜਿਹੜੇ ਹੋਏ ਫਿਰਦੇ ਆ, ਜੇ ਉਹ ਕਹਿਣਗੇ ਨਾ ਵੀ ਸਾਡਾ ਤੇਰਾ ਕੇਸ ਵਾਪਸ ਲੈਣ ਨਾਲ ਬਰਿੰਦਰ ਸਾਡਾ ਭਲਾ ਹੋ ਜਾਊਗਾ, ਮੈਂ ਉਹਨਾਂ ਕਰਕੇ ਤਾਂ ਕੇਸ ਵਾਪਸ ਲੈ ਲੂੰਗਾ ਵੀ ਹਾਂ ਚਲੋ ਬਰਿੰਦਰ ਸਾਨੂੰ ਪਤਾ ਲੱਗ ਗਿਆ ਵੀਰੇ ਤੂੰ ਅੱਜ ਸੱਚਾ, ਅਸੀਂ ਤੇਤੇ ਤੇਤੇ ਨਹੀਂ, ਅਸੀਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਮਾਫੀ ਮੰਗਦੇ ਹਾਂ। ਮੈਂ ਉਹਨਾਂ ਕਰਕੇ ਵੀ ਕੇਸ ਹਾਂ ਮਾਫੀ ਗੁਰੂ ਘਰ ਆ ਕੇ ਮੰਗਣ ਵੀ ਅਸੀਂ
ਤੁਸੀਂ ਕਹਿੰਦੇ ਹੋ ਵੀ ਮਾਫੀ ਮੰਗਣ ਉਹ, ਪਰ ਤੁਹਾਨੂੰ ਲੱਗਦਾ ਨਹੀਂ ਵੀ ਕਾਨੂੰਨੀ ਲੜਾਈ ਦੇ ਵਿੱਚ ਸਪਸ਼ਟ ਹੋ ਜਾਊਗਾ ਵੀ ਜੇ ਫੈਕਟਸ ਜੋ ਉਹਨਾਂ ਕੋਲ ਹੋਣਗੇ ਉਹ ਜਿੱਤ ਜਾਣਗੇ ਕੱਲ੍ਹ ਨੂੰ?
ਧਰਮ ਦੀ ਫਿਰ ਫਿਰ ਕਾਨੂੰਨੀ ਲੜ ਤਾਂ ਅਸੀਂ ਲੜੇ ਰਹੇ ਹਾਂ ਜੀ।
ਮੈਂ ਹੁਣ ਵਕੀਲ ਵੀ ਕਰੂੰਗਾ, ਹੁਣ ਮੈਨੂੰ ਘਰ ਤੋਂ ਬੇਘਰ ਵੀ ਹੋਣਾ ਪੈਣਾ, ਕਿਉਂਕਿ ਘਰਦਿਆਂ ਨੇ ਇਹ ਗੱਲ ਮੈਨੂੰ ਕਹਿ ਦਿੱਤੀ ਸੀਗੀ ਜੇ ਤਾਂ ਪ੍ਰੈਸ ਕਾਨਫਰੰਸ ਕਰੀ ਤਾਂ ਸਾਡੇ ਘਰਾਂ ਨਾ ਵੜੀਂ। ਉਹ ਫਿਰ ਮੈਨੂੰ ਕ- ਪਰਿਵਾਰ ਨਾਲ ਵੀ ਕਾਨੂੰਨੀ ਚੱਲਣਾ ਪੈਣਾ ਜੀ। ਹਾਂਜੀ।
ਚਲੋ ਖੈਰ ਦੇਖਿਆ ਜਾਵੇ, ਕਿਉਂਕਿ ਇਹ ਪੂਰੇ ਮਸਲੇ 'ਚ ਬਹੁਤ ਮਾਇਨੇ ਰਹਿੰਦੇ ਨੇ ਕਿ ਆਖਰਕਾਰ ਫੈਕਟਸ ਕੀ ਨੇਗੇ। ਖੈਰ ਇਹ ਤਾਂ ਜਾਂ ਤਾਂ ਜਿਵੇਂ ਕਹੀਏ ਕਿ ਕਾਨੂੰਨ ਦੇ ਦਰਵਾਜ਼ੇ 'ਚ ਜਦੋਂ ਪੂਰਾ ਮਾਮਲਾ ਪਹੁੰਚਿਆ ਤਾਂ ਆਖਰਕਾਰ ਉਹਨਾਂ ਨੇ ਫੈਕਟਸ ਦੇ ਆਧਾਰ ਤੇ ਫੈਸਲਾ ਕਰਨਾ। ਦੂਜੇ ਪਾਸੇ barinder singh ਹੋਰਾਂ ਦਾ ਕਹਿਣਾ ਕਿ ਦੁਨਿਆਵੀ ਤੌਰ ਦੇ ਉੱਤੇ ਜੇ ਦੇਖਿਆ ਜਾਵੇ ਤਾਂ ਆਖਰ ਮੈਂ ਪਿੱਛੇ ਹਟਣ ਨੂੰ ਤਿਆਰ ਹਾਂ, ਪਰ ਭਾਈ ਸਾਹਿਬ ਕਿਤੇ ਨਾ ਕਿਤੇ ਮਾਫੀ ਮੰਗਣ। ਹੁਣ ਇਹਨਾਂ ਤਮਾਮ ਗੱਲਾਂ ਨੂੰ ਲੈ ਕੇ ਦੇਖੀਏ ਤਾਂ ਸਵਾਲ ਹਰ ਇੱਕ ਚੀਜ਼ ਤੇ ਉੱਠਦੇ ਨੇ, ਪਰ ਗੱਲ ਇਹ ਵੀ ਜਦੋਂ ਜਨਤਾ ਦੇ ਕਚਹਿਰੀ 'ਚ ਸਾਹਮਣੇ ਗੱਲ ਜਾਂਦੀ ਹੈ, ਕੌਣ ਸੱਚਾ ਕੌਣ ਝੂਠਾ, ਕਿਤੇ ਨਾ ਕਿਤੇ ਸਾਡੀ ਕੋਸ਼ਿਸ਼ ਰਹਿੰਦੀ ਹੈ ਵੀ ਉਹ ਤਮਾਮ ਫੈਕਟਸ ਨੂੰ ਅੱਗੇ ਰੱਖੀਏ। ਪਰ ਇਹ ਵੀ ਆ ਗੱਲ ਕਿ ਦੋ ਸਾਲ ਬਾਅਦ ਆਖਰਕਾਰ ਜਿਵੇਂ ਹੁਣ barinder singh ਸਾਹਮਣੇ ਆਏ ਨੇ, ਤਾਂ ਕੀ ਇੰਨਾ ਸਮਾਂ ਦੇ ਦੌਰਾਨ ਆਖਰ ਕਾਰਨ ਕੀ ਸੀ ਚੁੱਪੀ ਦਾ? ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।